ਸੋ ਪਿਆਰੇ ਬੱਚਿਓ, ਅੱਜ ਦੀ ਕਲਾਸ ਵਿੱਚ ਆਪ ਸਭ ਦਾ ਸਵਾਗਤ ਹੈ। ਅੱਜ ਆਪਾਂ ਕਰਾਂਗੇ ਅਧਿਆਇ ਤਿੰਨ, ਜਮਾਤ ਅੱਠਵੀਂ। ਅਧਿਆਇ ਤਿੰਨ ਕੀ ਹੈ? ਚਤੁਰਭੁਜਾਵਾਂ ਨੂੰ ਸਮਝਣਾ।
ਸਮਝਣਾ।
ਚਤੁਰਭੁਜਾਵਾਂ ਨੂੰ ਸਮਝਣ ਲਈ ਪਹਿਲਾਂ ਆਪਾਂ ਥੋੜ੍ਹੀ ਜਿਹੀ ਗੱਲ ਕਰ ਲੈਂਦੇ ਹਾਂ ਕਿ ਚਤੁਰਭੁਜ ਹੁੰਦਾ ਕੀ ਹੈ। ਹਾਂਜੀ, ਚਤੁਰਭੁਜ ਕੀ ਹੁੰਦਾ? ਚਤੁਰਭੁਜ ਕੀ ਹੁੰਦਾ? ਦੇਖੋ, ਚਤੁਰ ਭੁਜਾਵਾਂ ਨੂੰ ਸਮਝਣਾ। ਸਭ ਤੋਂ ਪਹਿਲਾਂ ਤਾਂ ਚਾਰ ਭੁਜਾਵਾਂ ਵਾਲਾ ਚਤੁਰਭੁਜ ਹੁੰਦਾ ਹੈ, ਠੀਕ ਹੈ। ਇਹਦਾ ਅਸੀਂ ਨਾਮ ਰੱਖ ਲੈਂਦੇ ਹਾਂ A, B, C ਤੇ D, ਠੀਕ ਹੈ।
D.
ਇਹਦੀਆਂ ਭੁਜਾਵਾਂ ਕਿਹੜੀਆਂ ਨੇ? ਇਹਦੀਆਂ ਭੁਜਾਵਾਂ ਕਿਹੜੀਆਂ ਕਿਹੜੀਆਂ ਨੇ ਬੇਟਾ? A B, A B ਪਹਿਲੀ ਭੁਜਾ ਹੈ, ਫਿਰ B C, ਫਿਰ ਅਗਲੀ ਕਿਹੜੀ ਹੈ ਬੋਲੋ?
C.
C D, ਫਿਰ ਅਗਲੀ ਕਿਹੜੀ ਹੈ?
C D.
D.
D A.
D A। ਆ ਚਾਰ ਭੁਜਾਵਾਂ ਹੋ ਗਈਆਂ। ਹੁਣ ਇਹਦੇ ਚਾਰ ਹੀ ਕੋਣ ਹੈਗੇ ਨੇ।
ਹਾਂਜੀ।
ਇਹਦੇ ਕੋਣ ਕਿਹੜੇ ਆ? ਆ ਪੂਰਾ ਐਂਗਲ A, angle ਏਦਾਂ ਲਿਖਣਾ ਹੈ। ਉਸ ਤੋਂ ਬਾਅਦ ਐਂਗਲ B, ਫਿਰ Angle C ਤੇ ਫਿਰ ਕੀ ਹੈ?
Angle C. Angle D.
Angle D.
Angle D।
D.
Okay, ਆ ਚਾਰ ਕੋਣ ਹੋ ਗਏ ਤੇ ਚਾਰ ਇਹਦੇ ਚਾਰ ਇਹਦੀਆਂ ਭੁਜਾਵਾਂ ਹੋ ਗਈਆਂ।
ਭੁਜਾਵਾਂ।
ਸਮਝ ਲੱਗ ਗਈ ਹੈ?
ਹਾਂ।
ਓਕੇ, ਹੁਣ ਇਹ ਚਤੁਰਭੁਜ ਜਿਹੜੇ ਹੈਗੀਆਂ ਨੇ, ਚਤੁਰਭੁਜ ਦੀ ਫੈਮਿਲੀ ਨੂੰ ਫੈਮਿਲੀ ਵਿੱਚ ਜਿਹੜੇ ਕੁਆਡਰੀਲੇਟਰਲ ਦੀ ਫੈਮਿਲੀ ਵਿੱਚ ਅੱਗੇ ਕਿੰਨੀਆਂ ਚੀਜ਼ਾਂ ਆ ਜਾਂਦੀਆਂ।
ਹਾਂਜੀ।
ਇਹਦੇ 'ਚ ਵਰਗ ਆ ਜਾਂਦਾ ਹੈ, ਇਹਦੇ 'ਚ ਆਇਤ ਆ ਜਾਂਦੀ ਹੈ, ਇਹਦੇ ਵਿੱਚ ਸਮਾਂਤਰ ਚਤੁਰਭੁਜ ਆ ਜਾਂਦਾ ਹੈ, ਇਹਦੇ ਵਿੱਚ ਸਮਲੰਬ ਚਤੁਰਭੁਜ ਆ ਜਾਂਦਾ ਹੈ, ਠੀਕ ਹੈ। ਇਹਦੇ ਵਿੱਚ ਪਤੰਗ ਆ ਜਾਂਦੀ ਹੈ, ਠੀਕ ਹੈ। ਇਹਦੇ 'ਚ ਬੜੀਆਂ ਜ਼ਿਆਦਾ ਚੀਜ਼ਾਂ ਆ ਜਾਂਦੀਆਂ ਨੇ। ਔਰ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਜਿਹੜਾ ਅੱਜ ਚੀਜ਼ ਕਰਨ ਲੱਗੇ ਆ, ਉਹ ਕਰਨ ਲੱਗੇ ਆ ਸਮਾਂਤਰ ਚਤੁਰਭੁਜ। ਕਿਹੜਾ ਚਤੁਰਭੁਜ? ਸਮਾਂਤਰ ਚਤੁਰਭੁਜ।
ਸਮਾਂਤਰ ਚਤੁਰਭੁਜ।
ਦੇਖੋ, ਆਪਾਂ ਨਾਲ ਨਾਲ ਜਿਹੜੇ ਜਿਹੜੇ ਚਤੁਰਭੁਜਾਵਾਂ ਦੀ ਮੈਂ ਗੱਲ ਕਰਾਂਗੀ, ਨਾਲ ਨਾਲ ਤੁਹਾਨੂੰ ਦੱਸੀ ਜਾਵਾਂਗੀ। ਮੈਂ ਗੱਲ ਕਰਨ ਲੱਗੀ ਆ ਸਮਾਂਤਰ ਚਤੁਰਭੁਜ ਦੀ। ਕਿਹਦੀ ਗੱਲ ਕਰਨ ਲੱਗੀ ਆ?
ਸਮਾਂਤਰ ਚਤੁਰਭੁਜ।
ਸਮਾਂਤਰ।
ਸਮਾਂਤਰ ਚਤੁਰਭੁਜ। ਸਮਾਂਤਰ ਚਤੁਰਭੁਜ ਕਿਹੜਾ ਹੁੰਦਾ ਬੇਟਾ? ਕੋਈ ਵੀ ਚਤੁਰਭੁਜ ਹੈ ਜਿਹਦੀਆਂ ਆਮੋ ਸਾਹਮਣੇ ਵਾਲੀਆਂ ਭੁਜਾਵਾਂ ਜਿਹੜੀਆਂ ਨੇ ਉਹ ਸਮਾਂਤਰ ਹੁੰਦੀਆਂ ਨੇ, ਠੀਕ ਹੈ। ਆਮੋ ਸਾਹਮਣੇ ਵਾਲੀਆਂ ਭੁਜਾਵਾਂ ਜਿਹੜੀਆਂ ਨੇ ਉਹ ਸਮਾਂਤਰ ਹੁੰਦੀਆਂ ਨੇ। ਮੰਨ ਲਓ ਏਦਾਂ ਆਮੋ ਸਾਹਮਣੇ ਵਾਲੀਆਂ ਭੁਜਾਵਾਂ ਸਮਾਂਤਰ ਹੁੰਦੀਆਂ ਨੇ। A B C D ਮੈਂ ਇਹਦਾ ਨਾਮ ਰੱਖਿਆ। ਤੇ ਜੇ ਮੈਂ ਕਹਾਂ ਇਹ ਸਮਾਂਤਰ ਚਤੁਰਭੁਜ ਹੈ, ਇਹਦਾ ਪਹਿਲਾ ਗੁਣ ਕਿਹੜਾ ਹੈ, ਇਹਦੀ ਪਹਿਲੀ ਕੁਆਲਿਟੀ ਕਿਹੜੀ ਹੈ ਕਿ ਇਹਦੀਆਂ ਆਮੋ ਸਾਹਮਣੇ ਵਾਲੀਆਂ ਭੁਜਾਵਾਂ ਬਰਾਬਰ ਹੁੰਦੀਆਂ ਨੇ। ਆਮੋ ਸਾਹਮਣੇ ਵਾਲੀਆਂ ਕਿਹੜੀਆਂ ਨੇ? ਧਿਆਨ ਨਾਲ ਸੁਣੋ। ਇਹ A B ਦੇ ਸਾਹਮਣੇ ਕੌਣ ਦਿਖਾਈ ਦੇ ਰਹੀ ਹੈ? C D। A B ਜਿਹੜੀ ਹੈ ਉਹ C D ਦੇ ਬਰਾਬਰ ਹੋਏਗੀ ਤੇ ਫਿਰ ਜਿਹੜੀ B C ਹੈ ਉਹ ਕਿਹਦੇ ਬਰਾਬਰ ਹੋਏਗੀ ਬੇਟਾ?
C D.
A D ਦੇ। ਤੇ ਜਿਹੜੀ B C ਹੈ ਉਹ A D ਦੇ ਬਰਾਬਰ ਹੋਏਗੀ। ਪਹਿਲਾ ਗੁਣ ਹੈਗਾ ਇਹਦਾ। ਇਹਦਾ ਕਿਹੜਾ ਗੁਣ ਹੈ? ਪਹਿਲਾ ਗੁਣ।
ਪਹਿਲਾ ਗੁਣ।
ਪਹਿਲਾ ਗੁਣ ਇਹਦਾ ਇਹ ਹੈਗਾ। ਹਰ ਬੰਦੇ 'ਚ ਕੋਈ ਨਾ ਕੋਈ ਗੁਣ ਹੁੰਦੇ ਆ ਨਾ,
ਹਾਂਜੀ।
ਹਾਂਜੀ।
ਉਦਾਂ ਹੀ ਸਮਾਂਤਰ ਚਤੁਰਭੁਜ ਦੇ ਗੁਣ ਕਿਹੜੇ ਹੁੰਦੇ ਆ ਕਿ ਉਹਦੇ ਆਮੋ ਸਾਹਮਣੇ ਦੀਆਂ ਭੁਜਾਵਾਂ ਕੀ ਹੁੰਦੀਆਂ ਨੇ?
ਬਰਾਬਰ।
ਬਰਾਬਰ ਹੁੰਦੀਆਂ ਨੇ। ਦੂਸਰੇ ਨੰਬਰ ਤੇ ਆਮੋ ਸਾਹਮਣੇ ਦੇ ਕੋਣ ਬਰਾਬਰ ਹੁੰਦੇ ਨੇ। ਐਂਗਲ A angle C ਦੇ ਇਕੁਅਲ ਹੋਏਗਾ, Angle B angle D ਦੇ ਇਕੁਅਲ ਹੋਏਗਾ। ਮੈਂ ਡਬਲ ਡਬਲ ਪਾ ਦਿੰਨੀ ਆ। ਡਬਲ ਦਾ ਮਤਲਬ ਕਿ ਡਬਲ ਵਾਲਾ ਡਬਲ ਦੇ ਇਕੁਅਲ, ਸਿੰਗਲ ਵਾਲਾ ਸਿੰਗਲ ਦੇ equal. Angle B equal to angle D, ਇਹ ਉਹਦਾ ਦੂਜਾ ਗੁਣ ਹੈ। ਇੱਕ ਹੋਰ ਗੁਣ ਹੈਗਾ ਉਹਦੇ 'ਚ, ਇਹ ਉਹਦਾ ਦੂਜਾ ਗੁਣ ਹੈ, ਠੀਕ ਹੈ। ਠੀਕ ਹੈ ਜੀ, ਅੱਗੇ ਚੱਲੀਏ ਤਾਂ ਤੀਸਰਾ ਗੁਣ ਦੇਖੀਏ।
ਹਾਂਜੀ।
ਹੁਣ ਸਮਾਂਤਰ ਚਤੁਰਭੁਜ ਜਿਹੜਾ ਵੀ ਹੋਏਗਾ, ਜਿਹੜਾ ਵੀ ਸਮਾਂਤਰ ਚਤੁਰਭੁਜ ਹੋਏਗਾ, ਉਹਦੇ ਲਾਗੇ ਵਾਲੇ ਕੋਣਾਂ ਦਾ ਜੋੜ ਇੱਕ ਸੌ ਅੱਸੀ ਹੋਏਗਾ। A ਦੇ ਲਾਗੇ ਕੌਣ ਪੈਂਦਾ? B। A ਤੇ B ਨੂੰ ਜੋੜ ਕੇ ਇੱਕ ਸੌ ਅੱਸੀ ਆ ਜਾਏਗਾ।
B.
ਹੁਣ ਤੁਸੀਂ ਕਹੋਗੇ B, ਜੇ ਮੈਂ ਇਕੱਲੇ B ਨੂੰ ਦੇਖਾਂ, A ਨੂੰ ਭੁੱਲ ਜਾਂ, B ਦੇ ਲਾਗੇ ਕੌਣ ਆ?
C.
C। ਇਹਦਾ ਮਤਲਬ ਐਂਗਲ, ਐਂਗਲ ਵੀ ਪਾਈ ਜਾਓ, ਐਂਗਲ B ਤੇ C ਨੂੰ ਜੋੜ ਕੇ ਇੱਕ ਸੌ ਅੱਸੀ ਆ ਜਾਏਗਾ। ਫਿਰ ਜੇ ਮੈਂ C ਦੇ ਨਾਲ ਦੇਖਾਂ ਤੇ ਕੌਣ ਹੈਗਾ? D। C ਤੇ D ਦਾ ਜੋੜ ਵੀ ਇੱਕ ਸੌ ਅੱਸੀ ਹੋਏਗਾ, D ਤੇ A ਦਾ ਜੋੜ ਵੀ ਇੱਕ ਸੌ ਅੱਸੀ ਹੋਏਗਾ, ਠੀਕ ਹੈ। C ਤੇ D ਦਾ ਜੋੜ ਵੀ ਇੱਕ ਸੌ ਅੱਸੀ ਤੇ ਲਾਸਟ ਤੇ ਕੀ ਹੈ? D ਤੇ A ਦਾ ਜੋੜ ਵੀ ਇੱਕ ਸੌ ਅੱਸੀ। ਲਾਗਵੇਂ ਕੋਣਾਂ ਦਾ ਜੋੜ ਇੱਕ ਸੌ ਅੱਸੀ ਡਿਗਰੀ ਹੋਏਗਾ। ਜਿੰਨੇ ਗੁਣ ਆ ਇਹਦੇ, ਉਸੇ ਹਿਸਾਬ ਨਾਲ ਐਕਸਰਸਾਈਜ਼ ਦੇ ਸਮ ਸ਼ੁਰੂ ਹੋ ਜਾਣੇ ਨੇ। ਸੋ ਆਪਾਂ ਚੰਗੀ ਤਰ੍ਹਾਂ ਸਮਝਣਾ ਹੈ ਕਿ ਇਹਦਾ ਹੁਣ ਚੌਥਾ ਗੁਣ, ਇਹਦਾ ਜਿਹੜਾ ਚੌਥਾ ਗੁਣ ਆ ਉਹ ਕੀ ਹੈਗਾ ਵਾ ਕਿ ਸਮਾਂਤਰ ਚਤੁਰਭੁਜ ਦੇ ਵਿਕਰਣ ਇੱਕ ਦੂਜੇ ਨੂੰ ਸਮਦੁਭਾਜਿਤ ਕਰਦੇ ਨੇ। ਜੇ ਮੈਂ ਬੇਟਾ ਇਹਦੇ ਵਿਕਰਣ ਬਣਾ ਦਾਂ, ਇਹਦੇ ਡਾਇਗਨਲ ਬਣਾ ਦਾਂ, ਜੇ ਮੈਂ ਇਹਦੇ ਵਿਕਰਣ ਬਣਾ ਦਾਂ, ਠੀਕ ਹੈ, ਆ ਦੇਖੋ ਇਹਦੇ ਡਾਇਗਨਲ ਬਣਾ ਦਾਂ, ਇਹਨੇ ਇਧਰੋਂ ਬਣਾਇਆ, ਇਧਰੋਂ ਇਹਨੂੰ ਮਿਲਾਇਆ, ਠੀਕ ਹੈ, ਤੇ ਹਿੱਸੇ ਬਰਾਬਰ ਹੋ ਜਾਣਗੇ ਬੇਟਾ। ਆਹ ਹਿੱਸਾ ਇਹਦੇ ਬਰਾਬਰ ਹੋ ਜਾਏਗਾ, ਆਹ ਹਿੱਸਾ ਇਹਦੇ ਬਰਾਬਰ ਹੋ ਜਾਏਗਾ। ਜੇ ਮੈਂ ਇਹਨੂੰ O ਮੰਨਦੀ ਹਾਂ ਕਿ ਇਹਦੇ ਜਿਹੜੇ A O ਤੇ O C ਬਰਾਬਰ ਹੋ ਜਾਣਗੇ, O D ਤੇ O B ਬਰਾਬਰ ਹੋ ਜਾਣਗੇ। ਐਦਾਂ ਦੇ ਸਮ ਵੀ ਆਉਣਗੇ ਐਕਸਰਸਾਈਜ਼ ਵਿੱਚ ਕਿ ਜਿਹੜੇ ਵਿਕਰਣ ਨੇ ਇੱਕ ਦੂਜੇ ਨੂੰ ਸਮ ਦੁਭਾਜਿਤ ਦੋ ਹਿੱਸਿਆਂ ਦੇ ਵਿੱਚ ਵੰਡਦੇ ਨੇ, ਸਮਾਨ ਦੋ ਹਿੱਸਿਆਂ ਸਮ ਦੁਭਾਜਿਤ ਕਰਦੇ ਹਨ, ਠੀਕ ਹੈ। ਜਿਵੇਂ ਕਿ A O ਬਰਾਬਰ O C ਤੇ D O ਬਰਾਬਰ O B। ਸਮਝ ਲੱਗ ਗਈ ਹੈ?